ਲੋਕਾਂ ਨੂੰ ਮੂਰਖ ਬਣਾਇਆ। ਇੰਨਾ ਗੱਪੀ ਬੰਦਾ, ਪੈਸੇ ਬਿਨਾਂ ਗੱਲ ਨਹੀਂ ਕਰਦਾ ਜੀ। ਜੇ ਕਿਸੇ ਨੂੰ ਨੌਕਰੀ ਦੇਣੀ ਹੈ, 60 ਲੱਖ ਰੁਪਈਆ ਇਕੱਲਾ ਪਟਵਾਰੀ ਦਾ। ਇੱਥੇ ਹਜ਼ਾਰਾਂ ਨੌਕਰੀਆਂ ਦੇਤੀਆਂ, ਕਿਸੇ ਨੂੰ ਪੁੱਛੋ ਵੀ 1 ਰੁਪਈਆ ਵੀ ਲੱਗਿਆ ਹੋਵੇ। ਗਰੀਬ ਪਰਿਵਾਰਾਂ ਨੂੰ ਇੱਕ ਘਰ 'ਚ ਦੋ ਦੋ ਤਿੰਨ ਤਿੰਨ ਨੌਕਰੀਆਂ, ਬਦਲੀਆਂ ਦੇ ਤਾਂ ਪੈਸੇ। ਫੇਰ ਲੜਾ ਦੇਣਾ, ਸਿਰ ਪੜਵਾ ਦੇਣੇ। ਜੇ ਆਪਦੇ ਦਾ ਪਾਟ ਗਿਆ ਤਾਂ ਵੀ ਉਹਨੇ ਝਾੜ ਲੈਣੇ ਵੀ ਮੈਂ SHO ਨੂੰ ਦੇਣੇ ਆ। ਜੇ ਉਹਨਾਂ ਦਾ ਪਾਟ ਗਿਆ ਫੇਰ ਵੀ ਝਾੜ ਲੈਣੇ, ਤੇਰੇ ਤੇ ਪਰਚਾ ਹੋਊਗਾ, ਮੈਂ ਬਚਾਉਣਾ। ਦੋਨੇ ਹੱਥੀਂ ਲੱਡੂ ਸੀ। ਮੈਂ ਨਾ ਪਰਸੋਂ ਚੌਥੇ ਪ੍ਰੋਗਰਾਮ ਲਾ ਕੇ ਆ ਰਿਹਾ ਸੀ ਬਠਿੰਡੇ ਤੋਂ ਜੀ। ਰਾਹ 'ਚ ਮੈਨੂੰ ਫੋਨ ਆ ਗਿਆ, ਤੁਹਾਨੂੰ ਦੱਸਣ ਵਾਲੀ ਗੱਲ ਹੈ, ਮਨਾਂ 'ਚ ਲੋਕਾਂ ਦੀ ਕੀ ਗੱਲ ਆ। ਮੈਂ ਰਾਹ 'ਚ ਮੈਨੂੰ ਫੋਨ ਆ ਗਿਆ, ਆਪਣਾ ਮੁੰਡਾ ਸਰਪੰਚ ਆ ਹੈਪੀ ਮਹਾਰਾਜ ਤੋਂ, ਖੁਰਦ ਤੋਂ। ਕਹਿੰਦਾ ਜੀ ਸਾਡੇ ਪਿੰਡੋਂ ਸ਼ਰਾਬ ਫੜੀ ਗਈ। ਮੈਂ ਕਿਵੇਂ? ਕਹਿੰਦਾ ਪੀਣ ਪੂਣ ਵਾਸਤੇ ਕੱਢਦੇ ਸੀ। ਮੈਂ ਕਿੰਨੀ? ਕਹਿੰਦਾ 400 ਲੀਟਰ ਲਾਹਣ। ਮੈਂ ਕਿਹਾ ਨਹਾਉਣ ਵਾਸਤੇ ਕੱਢਦੇ ਹੋਣਗੇ ਫਿਰ। ਮੈਂ ਨਾ ਕਰਿਆ ਕਰੋ। ਮੈਂ ਕਿਹਾ ਯਾਰ, ਮੈਂ 400 ਦੀ 800 ਨਿਕਲੂ। ਕਹਿੰਦਾ ਉਹ ਤੇ ਇਹ ਆ ਵੀ ਇੱਕ ਤਾਂ ਬੰਦਾ ਜਿਹੜਾ ਪਾਉਣ ਵਾਲਾ ਸੀ ਲਾਹਣ, ਉਹ ਫੜਿਆ ਗਿਆ। ਇੱਕ ਕਹਿੰਦਾ ਕੈਨੇਡਾ ਤੋਂ ਆਇਆ ਮੁੰਡਾ NRI, ਉਹ ਫੜਿਆ ਗਿਆ। ਆ ਜਾ ਬਿਸਲ ਜੀ, ਬੰਦ ਕਰ ਯਾਰ।
ਆਵਾਜ਼ ਕਰੀ, ਆਵਾਜ਼ ਨਹੀਂ ਆਉਂਦੀ।
ਉਹ ਤਾਂ ਬਾਹਲੀ ਕਰਤੀ। ਤੇ ਕਹਿੰਦਾ ਜਿਹਨੇ ਪਾਈ ਆ ਯਾਰ, ਉਹਦੇ ਦੇਖ ਲਿਓ ਵੀ ਕੈਨੇਡਾ ਵਾਲੇ ਮੁੰਡੇ ਦੀ ਦਾ ਪਰਚਾ ਹੋ ਜਾਏ, ਵਿਚਾਰੇ ਦੀ ਲਾਈਫ ਖਰਾਬ ਹੋ ਜੂ। ਤੇ ਨਾਲ ਦੀ ਨਾਲ ਮੈਂ ਫੋਨ ਮਾਰਿਆ DSP ਨੂੰ, ਮੈਂ ਕਿਹਾ ਬੰਦਾ ਛੱਡ ਯਾਰ, ਮੈਂ ਕਿਹਾ ਐਵੇਂ ਉਹਨੇ ਕਿਹੜਾ ਪਾਈ, ਉਹ ਤਾਂ ਵਿਚਾਰਾ ਮਿਲਣ ਆਇਆ, ਛੁੱਟੀਆਂ ਕੱਟਣ ਆਇਆ। ਡਿਪਟੀ ਸਾਹਿਬ ਕਹਿੰਦਾ ਹੁਣੀ ਲਓ ਜੀ। ਨਾਲ ਜੱਸੀ ਸੀ, ਨਾਲ ਲਾਡੀ ਆ ਮੁੰਡਾ ਢਬਾਲੀ ਤੋਂ, ਉਹਦੇ ਨਾਲ ਗਿਆ ਸੀ, ਵਿੱਕੀ ਮੁੰਡਾ ਨਾਲ ਗਏ ਸੀ। ਲਾਡੀ ਕਹਿੰਦਾ MLA ਸਾਹਿਬ ਐਡੀ ਛੇਤੀ ਫੋਨ ਕਰਤਾ। ਮੈਂ ਕਿਹਾ ਯਾਰ ਪੁਲਿਸ ਦਾ ਕੀ ਪਤਾ, ਮਿੰਟ 'ਚ ਪਰਚਾ ਕੱਟ ਦੇਣ ਅਗਲੇ, ਲਾਈਫ ਖਰਾਬ ਹੋ ਬੱਚਾ ਜਵਾਕ ਦੀ। ਕਹਿੰਦਾ ਜੇ ਇੱਥੇ ਕਾਂਗੜ ਹੁੰਦਾ ਨਾ, ਕਸਮ ਲੱਗੇ ਜਿਹੜੀ ਗੱਲ ਉਹਨੇ ਆਖੀ, ਕਹਿੰਦਾ ਕਾਂਗੜ ਹੁੰਦਾ ਜੇ ਪਹਿਲਾਂ ਡਰਾਉਂਦਾ ਉਹਨੂੰ ਵੀ ਮਿੱਤਰਾ ਪਰਚਾ ਹੋ ਗਿਆ ਬਹੁਤ ਭੈੜਾ, ਤੇਰਾ ਪਾਸਪੋਰਟ ਜ਼ਬਤ ਹੋ ਗਿਆ, ਹੁਣ ਤਾਂ ਤੂੰ ਜਹਾਜ਼ ਨਹੀਂ ਚੜ੍ਹਿਆ, ਹੁਣ ਤਾਂ ਜੇਲ੍ਹ 'ਚ ਜ਼ਮਾਨਤ ਨਹੀਂ ਹੋਣੀ। ਉਹਨੇ ਕਹਿਣਾ ਵੀ ਲੈ ਦੇ ਕੇ ਕਰਾ ਦਿਓ ਕਾਂਗੜ ਸਾਹਿਬ, ਕੋਈ ਨਹੀਂ, ਬਚਾ ਲਓ ਜੀ। ਬੰਦੇ ਨੂੰ ਪਰਚਾ ਹੋਵੇ ਕੈਨੇਡਾ ਵਾਲੇ ਨੂੰ, ਕਹਿੰਦਾ ਪੰਜ ਸੱਤ ਤੇ ਆ, ਨਾ ਨਾ, ਇਹ ਤਾਂ ਜੀ ਕਹਾਂ ਉੱਪਰ ਤੱਕ ਗੱਲ ਜਾ ਵੜੀ, ਪਤਾ ਨਹੀਂ ਗੱਲ ਬੇਸ਼ੱਕ ਸ਼ਰਾਬ, ਇਹ DGP ਤੱਕ ਗੱਲ ਜਾ ਵੜੀ ਜੀ, ਇਹ ਤਾਂ ਔਖਾ ਬਹੁਤ ਆ ਕੰਮ, ਇਹ ਤਾਂ ਤਹਾਂ ਪਹੁੰਚ ਗਏ, ਫਿਰ ਐ ਮਾਰਦਾ ਤਹਾਂ। ਫਿਰ ਅਗਲਾ ਕਹਿੰਦਾ ਯਾਰ ਰੁਪਈਆ 10 ਲੱਖ ਲੈ ਲਈਂ, 12 ਲੈ ਲਈਂ, ਖਹਿੜਾ ਛੁਡਾ ਦੇ। ਡਰਾ ਕੇ ਬੰਦੇ ਨੂੰ ਕੋਈ ਪਰਚਾ ਨਹੀਂ ਹੁੰਦਾ। ਵੀ ਹੁਣ ਮੈਂ DGP ਸਾਹਿਬ ਮਸਾਂ ਮਿੰਨਤਾਂ ਕਰਕੇ ਤੇਰਾ ਖਹਿੜਾ ਛੁਡਾਇਆ, ਲੈ ਕੇ ਪੈਸੇ ਉਹਨੂੰ ਘਰੇ ਤੋਰ ਦੇਣਾ ਸੀ। ਤੇ ਮੈਨੂੰ ਕਹਿੰਦਾ ਤੁਸੀਂ ਐਂ ਕਰਤਾ ਫੋਨ। ਮੈਂ ਕਿਹਾ ਜੀ ਮੈਨੂੰ ਉਹ ਤਾਂ ਲੈਂਦਾ ਭ੍ਰਿਸ਼ਟਾਚਾਰ ਕਰਦਾ, ਰਿਸ਼ਵਤਾਂ ਲੈਂਦਾ। ਮੈਂ ਕਿਹਾ ਮੈਂ ਲੋਕਾਂ ਤੋਂ ਲੈ ਕੇ ਆਇਆ, ਖਾੜਾ ਲਾ ਕੇ ਆਇਆ ਸੀ। ਮੈਂ ਕਿਹਾ ਮੈਨੂੰ ਮੇਰੇ ਪੰਜਾਬੀ ਜਿਹੜੇ ਮੈਨੂੰ ਪਿਆਰ ਕਰਦੇ ਲੰਬੇ ਸਮੇਂ ਤੋਂ 25 ਸਾਲ ਤੋਂ, ਜਿੰਨੇ ਉਹ ਰਿਸ਼ਵਤਾਂ ਨਾਲ ਲਏ 7 ਲੱਖ ਰੁਪਈਆ, 8 ਲੱਖ ਰੁਪਈਆ ਮੈਂ ਪ੍ਰੋਗਰਾਮ ਦੇ ਲੈ ਕੇ ਤੇ ਲੱਖ 1.5 ਲੱਖ ਉੱਪਰ ਵਾਰਤਾ ਅਗਲੇ ਝੋਲਾ ਭਰਿਆ ਪਿਆ ਮੈਂ ਕਿਹਾ ਦੂਜੇ ਨਾਮਾਂ ਦਾ। ਤੇ ਮੈਂ ਤਾਂ ਐ ਲੈਣਾ, ਮੈਨੂੰ ਕੀ ਲੋੜ ਆ, ਮੈਨੂੰ ਵੈਸੇ ਪੰਜਾਬੀ ਦਿੰਦੇ। ਇਹ ਤਾਂ ਇਹਦਾ ਹਾਲ ਸੀ। ਉਹ ਜਵਾਕ ਸੀ, ਮੇਰਾ ਖਿਆਲ ਉਮਰ ਵੀ 19 ਕੁ ਸਾਲ ਆ ਉਹਦੀ, 19 ਸਾਲ ਦਾ ਜਵਾਕ ਕਹਿੰਦਾ ਕਾਂਗੜ ਨੇ ਪੈਸੇ, ਆਹ ਕਰਤੂਤਾਂ ਦਾ ਹਰ ਨੂੰ ਪਤਾ, ਇਹੋ ਜਿਹੇ ਲੋਕ ਨੇ। ਫਿਰ ਦੂਜੇ ਪਾਸੇ ਮਲੂਕਾ ਸਾਹਿਬ, ਕਾਂਗੜ ਸਾਹਿਬ, ਜੇ ਮੈਂ ਖਬਰਾਂ ਪੜ੍ਹੀ ਜਾਵਾਂ, ਮੇਰੇ ਉਹ ਚ ਮੋਬਾਈਲ 'ਚ ਵੀ ਮੈਂ ਫੋਟੋ ਖਿੱਚੀ ਆ। ਅਜੀਤ ਅਖਬਾਰ ਦੀ ਖਬਰ ਆ, ਪਤਾ ਨਹੀਂ ਜਗਬਾਣੀ ਦੀ, ਇੱਕ ਪਾਸੇ ਤਾਂ ਐਡੀ ਖਬਰ ਲੱਗੀ ਆ ਮਲੂਕਾ ਸਾਹਿਬ ਦੀ ਵੋਟਾਂ ਮੰਗਦੇ ਹੋਏ, ਇੱਕ ਪਾਸੇ ਬੇਟੇ ਦੀ ਲੱਗੀ ਆ, ਗੁਰਪ੍ਰੀਤ ਸਿੰਘ ਮਲੂਕਾ, ਜ਼ਿਲ੍ਹਾ ਪ੍ਰਧਾਨ, ਦਿਹਾਤੀ ਜ਼ਿਲ੍ਹਾ ਪ੍ਰਧਾਨ ਭਾਜਪਾ ਅਤੇ ਸਾਬਕਾ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਕੋਠਾ ਗੁਰੂ, ਬੁਰਜ ਲੱਦਾ ਤੇ ਇੱਕ ਸ਼ਾਇਦ ਬੁਰਜ ਥਰੋੜ, ਉੱਥੇ ਆਪਦੇ ਕੈਂਡੀਡੇਟ ਲਈ ਵੋਟਾਂ ਮੰਗੀ ਜਾਂਦਾ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਘਰੇ ਇਹ ਸੱਚੀ ਇਹ ਆਪਸ ਵਿੱਚ ਲੜੇ ਲੁੜੇ ਆ ਜਾਂ ਪਾਰਟੀ ਅੱਡ ਬਣਾਈ, ਇਕੱਠੇ ਹੋਏ ਆਪਾਂ ਨੂੰ ਮੂਰਖ ਬਣਾਉਂਦੇ ਆ? ਐਂ ਤਾਂ ਯਾਰ ਇਕੱਠੇ ਤਾਂ ਰੋਟੀ ਰਾਟੀ ਤਾਂ ਖਾਂਦੇ ਹੋਣਗੇ, ਹੈਂ? ਘਰੇ ਜੋ ਜਾਂਦੇ ਉੱਥੇ ਐਂ ਤਾਂ ਨਹੀਂ ਵੀ ਅੱਖਾਂ ਕੱਢਦੇ ਹੋਣਗੇ ਇੱਕ ਦੂਜੇ ਨੂੰ, ਘਰੇ ਤਾਂ ਇੱਕ ਥਾਂ ਹੀ ਰਹਿੰਦੇ ਆ ਇਹ। ਦੇਖਣ ਵਾਲਾ ਯਾਰ ਜਾ ਕੇ। ਹੈਂ? ਬਣਦੀ ਨਹੀਂ ਰੋਟੀ, ਇੱਕ ਰਸੋਈ ਆ ਤੇ ਦੋ ਬਣੀਆਂ ਨਹੀਂ। ਭਿੰਦਰ ਜਾ ਤੂੰ ਕਹੀ ਯਾਰ ਬਣਦੀ ਨਹੀਂ, ਇੱਕ ਰਸੋਈ ਆ ਇਹਨਾਂ ਦੇ ਤੇ ਰੋਟੀਆਂ ਫਿਰ ਅੱਡੋ ਅੱਡ ਲਾਉਂਦੇ ਆ ਇਹ। ਐ ਤਾਂ ਮਾਂ ਦੀ ਪੱਕੀ ਤਾਂ ਬੰਦਾ ਖਾ ਲੈਂਦਾ ਯਾਰ। ਸਮਝ ਨਹੀਂ ਆਉਂਦੀ, ਮਾਪੇ ਇਕੱਲੇ ਅੱਡ ਨੇ, ਮੁੰਡਾ ਅੱਡ ਆ। ਜੇਕਰ ਕੋਈ ਪਿੰਡ ਦਾ ਬੰਦਾ ਬਜ਼ੁਰਗ ਜੋੜਾ ਘਰੇ ਲੀਡਰ ਕੋਲੇ ਆਉਂਦਾ, ਸਰਪੰਚ ਕੋਲੇ ਆਉਂਦਾ, ਚੇਅਰਮੈਨ ਕੋਲੇ ਆਉਂਦਾ ਜਾਂ ਸਾਡੇ ਕੋਲੇ ਆਉਂਦਾ, ਭਾਈ ਸਾਡਾ ਮੁੰਡਾ ਕਹਿਣੇ ਤੋਂ ਬਾਹਰ ਆ, ਅਸੀਂ ਹੁਣ ਬਿਰਧ ਉਮਰ 'ਚ ਆ, ਵੀ ਉਹਨੂੰ ਸਮਝਾਓ ਵੀ ਅੱਡ ਨਾ ਰਹੇ, ਅੱਡ ਰਹੇ ਨਾਲ ਤਾਂ ਬਦਨਾਮੀ ਆ ਤੇ ਨਾਲੇ ਚੰਗਾ ਨਹੀਂ ਲੱਗਦਾ। ਅਸੀਂ ਉਹ ਮੁੰਡੇ ਨੂੰ ਬੁਲਾਉਣੇ ਆ ਵੀ ਕਾਕਾ ਹੁਣ ਬਜ਼ੁਰਗ ਮਾਪਿਆਂ ਦੀ ਸੇਵਾ ਕਰ, ਜਾਂ ਕਿਉਂ ਕਪੁੱਤ ਹੋਈ ਜਾਂਦਾ ਤੂੰ ਪੁੱਤ ਤੋਂ? ਉਹ ਕਹਿਣੇ 'ਚ ਲੱਗ ਜਾਂਦਾ। ਕਈ ਵਾਰੀ ਬੱਚੇ ਆ ਜਾਂਦੇ ਵੀ ਸਾਡਾ ਬਜ਼ੁਰਗ ਬਹੁਤ ਤੰਗ ਕਰ ਰਿਹਾ ਸਾਨੂੰ। ਅਸੀਂ ਬਜ਼ੁਰਗਾਂ ਨੂੰ ਕਹਿੰਦੇ ਵੀ ਐਸੀ ਉਮਰ ਤੂੰ ਲੈਣਾ ਕੀ ਹੈ, ਬੱਚਿਆਂ ਦੇ ਨਾਲ ਰਹਿ, ਤਾਂ ਕਹਿਣ 'ਚ ਲੱਗ ਕੇ ਅਸੀਂ ਇਕੱਠੇ ਕਰ ਦਿੰਦੇ ਆ। ਹੁਣ ਜੇ ਕੋਈ ਮਲੂਕਾ ਸਾਹਿਬ ਕੋਲ ਜਾਵੇ ਵੀ ਸਾਡਾ ਮੁੰਡਾ ਕਹਿਣੇ 'ਚ ਨਹੀਂ ਜੀ, ਅਸੀਂ 75-80 ਸਾਲ ਦੇ ਹੋਏ ਪਏ ਆ, ਉਹ ਅੱਡ ਰੋਟੀਆਂ ਪਕਾਉਣ ਲੱਗੀ ਨੂੰਹ, ਵੀ ਇਕੱਲਾ ਹੈਗਾ, ਵੀ ਮਾੜਾ ਮੋਟਾ ਸਮਝਾਓ ਜੀ। ਫਿਰ ਮਲੂਕਾ ਸਾਹਿਬ ਕੀ ਆਖੂਗਾ ਯਾਰ, ਦੱਸੋ ਵੀ? ਉਹ ਆਖੂ ਮੇਰੇ ਤਾਂ ਪੁੱਤ ਨੂੰ ਆਪ ਨਹੀਂ ਕਹਿਣੇ 'ਚ, ਮੈਂ ਤੇਰਾ ਕੀ ਵਸਾ ਦਾਂ। ਦੱਸੋ ਕੀ ਤੁਹਾਡੇ ਹਲਕੇ ਦਾ ਕੀ ਸਵਾਰ ਦੂ? ਪਰਚੇ ਵਾਲੇ ਆ ਉਹ ਤੇ ਕਿਤੇ ਪਰਚਾ ਨਾ ਕਰਾ ਦੇ, ਭਾਜਪਾ ਕਰਕੇ ਵੋਟਾਂ ਮੰਗੀ ਜਾਂਦਾ ਉਹ ਮੁੰਡਾ, ਅਕਾਲੀ ਦਲ ਤੋਂ ਉਲਟ ਵੋਟਾਂ ਮੰਗੀ। ਕੀ ਆ, ਪਰਚਾ ਤਾਂ ਕਰਾਊ, ਜਿੱਤ ਕੇ ਸਰਕਾਰ ਬਣਾਉਣਗੇ, ਉਹ ਤਾਂ ਨਹੀਂ ਕਰਾ ਸਕਦਾ। ਇਹ ਵੀਰ ਖੇਡਾਂ ਖਤਮ ਆ ਇਹਨਾਂ ਦਾ, ਕੋਈ ਇਹਨਾਂ ਨੇ ਕੰਮ ਨਹੀਂ ਕਰਾਇਆ। ਇੱਕ ਘਰ ਭਰਿਆ ਇਕੱਲਿਆ ਕਾਂਗੜ ਦਾ, 5 ਸਾਲ ਮਿਸਤਰੀ ਨਹੀਂ ਹਟੇ, ਸਾਰੇ ਨੇੜੇ ਆ ਮਹਿਲ, ਅਜੇ ਵੀ ਕੰਮ ਚੱਲੀ ਜਾਂਦਾ ਤੇ ਪਿੰਡ ਦੀ ਫਿਰਨੀ ਨਹੀਂ ਬਣੀ ਉਹ ਤੋਂ। ਤੁਹਾਡਾ ਮੋਘਾ ਕਿੱਥੋਂ ਲਾ ਦਿੰਦਾ ਉਹ? ਉੱਥੇ ਜੇ ਮਾੜਾ ਮੀਂਹ ਆ ਜਾਏ ਤੇ ਪਜਾਮਾ ਚੱਕ ਕੇ ਲੰਘਣਾ ਪੈਂਦਾ ਉੱਥੋਂ ਦੀ। ਕੱਲਾ ਘਰ ਬਣਾਇਆ ਘਰ। ਇੱਕ ਹੋਰ ਦੱਸਾਂ, ਮੈਂਬਰ ਸਾਹਿਬ ਤੁਸੀਂ ਬੈਠੇ ਹੋ ਸਾਰੇ, ਇਸ ਬੰਦੇ ਨੇ ਜਿੰਨੇ ਐਸਸੀ ਪਰਿਵਾਰ ਸੀ, ਮਜ਼ਹਬੀ ਸਿੱਖਾਂ ਦੇ ਘਰ ਸੀ ਉੱਥੇ ਆਸੇ-ਪਾਸੇ, ਤੁਹਾਨੂੰ ਪਤਾ ਹੀ ਆ ਕਿ ਲਾਲਚ ਦੇ ਕੇ, ਡਰਾ ਧਮਕਾ ਕੇ ਜਾਂ ਕੁੱਟ ਕੇ, ਸਤਨਾਮ ਵਰਗਿਆਂ ਨੂੰ ਕੁੱਟ ਕੇ ਘਰ ਖੋਹ ਕੇ ਬੈਠਾ ਸਲਾਪਰੇ। ਆਸੇ-ਪਾਸੇ ਕੋਈ ਗਰੀਬ ਘਰ ਨਹੀਂ ਰਹਿਣ ਦਿੱਤਾ ਵੀ ਮੇਰੇ ਘਰ ਦੀ ਟੌਰ ਨਾ ਖਰਾਬ ਹੋ ਜੇ। ਇੰਨੀ ਨਫ਼ਰਤ ਕਰਦਾ ਐਸਸੀ ਭਾਈਚਾਰੇ ਨੂੰ। ਹੁਣ ਅਸੀਂ ਇੱਕ ਹੋਰ ਦੱਸਦਾ, ਸਾਰਾ ਹਮੀਰਗੜ੍ਹ ਇੱਕ ਮੋਰੀ 'ਚ ਲੰਘ ਗਿਆ, ਕਿਉਂਕਿ ਇਸ ਬੰਦੇ ਨੇ ਉੱਥੇ ਜਾ ਕੇ ਨਾ, ਅਸੀਂ ਜਨਰਲ ਸੀਟ ਸੀਗੀ ਬਲਾਕ ਸਮਿਤੀ ਦੀ, ਨਗਰ ਵਾਲੇ ਕਹਿੰਦੇ ਵੀ ਆਹ ਮੁੰਡਾ ਪ੍ਰਗਟ ਸਿੰਘ ਆ, ਪਿਛਲੇ ਵਾਰੀ ਅਕਾਲੀਆਂ ਨੇ ਇਹਨੂੰ ਜਾਣ ਧੱਕੇ ਨਾਲ ਹਰਾਤਾ, ਵੀ MLA ਸਾਹਿਬ ਇਹਨੂੰ ਚੋਣ ਲੜਾ ਦਿਓ, ਸਾਡੀ ਸਾਰੀ ਪਾਰਟੀ ਆਪਣੀ ਵੀ ਇਹਨੂੰ ਚਾਹੁੰਦੀ ਆ। ਚਲੋ ਰਾਏ ਮਸ਼ਵਰਾ ਕੀਤਾ, ਪ੍ਰਗਟ ਸਿੰਘ ਮੁੰਡਾ ਐਸਸੀ ਪਰਿਵਾਰ ਚੋਂ, ਕਿਰਤੀ ਪਰਿਵਾਰ ਚੋਂ ਅਸੀਂ ਖੜਾ ਕਰਤਾ। ਉੱਥੇ ਜਾ ਕੇ ਫੇਰ ਮੰਦਾ ਬੋਲਿਆ, ਕਹਿੰਦਾ ਯਾਰ ਤੁਹਾਨੂੰ ਐਸਸੀ ਦਿਸਿਆ ਸੀ?
ਵੀ ਜਨਰਲ ਨਹੀਂ ਮਿਲਿਆ। ਯਾਰ ਜੇ ਕੋਈ ਐਸਸੀ ਆ, ਉਹ ਬੰਦਾ ਨਹੀਂ, ਉਹ ਇਨਸਾਨ ਨਹੀਂ? ਕੀ ਸਮਝਦਾ, ਐਸਸੀ ਦੀ ਵੋਟ ਨਹੀਂ ਪੈਂਦੀ ਇਹਨੂੰ? ਉਹ ਸਾਰਾ ਪਿੰਡ ਇੱਕ ਪਾਸੇ ਹੋ ਗਿਆ, ਇੱਕ ਵੋਟ ਨਹੀਂ ਨਿਕਲਦੀ ਉੱਥੋਂ, ਕਿਉਂਕਿ ਵੋਟ ਬਰਾਬਰ ਆ ਸਾਰਿਆਂ ਦੀ। ਇੱਕ ਮੈਂ ਹੋਰ ਦੱਸਦਾ, ਆਪਾਂ ਸਾਰੇ ਬੈਠੇ ਆ, ਮਜ਼ਦੂਰ ਬਿਨਾ, ਕਿਰਤੀ ਬਿਨਾ ਦੁਨੀਆ ਖੜ ਜੂ? ਜਿਹਨੂੰ ਪੁੱਛੋ ਕਾਂਗ ਨੂੰ, ਜਿਹੜੀਆਂ ਇੱਟਾਂ ਲੱਗੀਆਂ, ਕਿਹਨੇ ਪੱਥੀਆਂ, ਕਿਹਨੇ ਪੱਕੀਆਂ, ਕਿਹਨੇ ਲਾਈਆਂ, ਕਿਹਨੇ ਬਜਰੀ ਢੋਈ, ਕਿਹਨੇ ਰੇਤਾ ਢੋਇਆ, ਇਹ ਮਜ਼ਦੂਰ ਹੀ ਆ। ਰੋਟੀ ਪੱਕੀ ਖਾਣਾ, ਆਟਾ ਕੌਣ ਪੀਂਹਦਾ? ਮਜ਼ਦੂਰ ਆ। ਕੱਪੜੇ ਕੌਣ ਬਣਾਉਂਦੇ ਨੇ? ਇਹ ਭੁੱਲਿਆ ਬੈਠਾ, ਜ਼ਿੰਦਗੀਆਂ ਖੜ ਜਾਂਦੀਆਂ ਕਿਸਾਨ ਤੇ ਕਿਰਤੀ ਬਿਨਾ। ਕਿਸਾਨ ਅੰਨਦਾਤਾ, ਜੇ ਦੋਨੇ ਇਹਨੂੰ ਕਹੇ ਵੀ ਦੋਨੇ ਪਾਸੇ ਤੂੰ ਜ਼ਿੰਦਗੀ ਕੱਢ ਕੇ ਦਿਖਾ, ਉਹੀ ਪੁੱਛਰੇ ਫਿਰਦੇ ਆ, ਪਤਾ ਨਹੀਂ ਨਾ ਤਾਂ ਰੱਬ ਚੇਤੇ ਆ, ਨਾ ਦੁਨੀਆ ਚੇਤੇ ਆ, ਨਾ ਇਹਨਾਂ ਨੂੰ ਕੋਈ ਦੁਨੀਆ ਦਰਿਆਵੀ ਗੱਲਾਂ ਚੇਤੇ ਆ। ਆਹ ਤਾਂ ਹਾਲ ਆ ਇਹਨਾਂ ਦਾ। ਮੈਂ ਇਹੀ ਬੇਨਤੀ ਕਰਦਾ ਵੀ ਆਪਾਂ ਹੋਰ ਵੀ ਕੰਮ ਕਰਾਵਾਂਗੇ ਵੱਡੇ ਵੱਡੇ, ਜਿਹੜੇ ਗੱਡਾ ਗਾਰ ਚੋਂ ਕੱਢਤਾ, ਇਹ ਤਾਂ ਛੋਟੇ ਕੰਮ ਰਹਿ ਗਏ। ਤੇ ਨਵਤੇਜ ਨੂੰ ਜਿਹੜੀ ਇਹਦੀ ਮਿਹਨਤ ਆ, ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਸਰਦਾਰ ਭੁਪਿੰਦਰ ਸਿੰਘ ਜੀ।
ਸਰਦਾਰ ਬਲਕਾਰ ਸਿੰਘ ਸਿੱਧੂ ਜਿੰਦਾਬਾਦ! ਸਰਦਾਰ ਬਲਕਾਰ ਸਿੰਘ ਸਿੱਧੂ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਸਰਦਾਰ ਭੁਪਿੰਦਰ ਸਿੰਘ, ਇਹ ਬਜ਼ੁਰਗੋ 20 ਸਾਲ ਹੋ ਗਏ ਸਰਪੰਚ ਬਣਦੇ ਨੂੰ, ਐਵੇਂ ਤਾਂ ਨਹੀਂ ਬਣਾਉਂਦਾ ਪਿੰਡ ਵਾਲਾ ਕੋਈ। 20 ਸਾਲ ਹੋ ਗਏ ਸਰਪੰਚ ਬਣਦੇ ਨੂੰ, ਇਹਦੇ ਧਰਮ ਪਤਨੀ ਸਰਪੰਚ ਆ। ਤੇ ਅਸੀਂ ਦੇਖ ਕੇ ਇਹਨੂੰ ਕੈਂਡੀਡੇਟ ਬਣਾਇਆ, ਪੜ੍ਹਿਆ ਲਿਖਿਆ ਸੂਝਵਾਨ। ਤੇ ਪਿੰਡ ਜਾ ਕੇ ਦੇਖੋ, ਬਹੁਤ ਸੋਹਣਾ ਪਿੰਡ ਬਣਾਇਆ ਇਹਨੇ। ਇਹ ਗੱਲਾਂ ਹੁੰਦੀਆਂ ਵੀ ਆਪਾਂ ਦੋਨਾਂ ਨੂੰ ਜਿਤਾ ਕੇ ਮੈਂਬਰ ਬਣਾਈਏ। 18 ਕਰੋੜ ਰੁਪਈਆ ਜਿਹੜੀ ਗ੍ਰਾਂਟ ਪਈ ਆ ਬਲਾਕ ਸੰਮਤੀ ਦੀ ਪਿਛਲੀ ਰੁਕੀ ਹੋਈ, ਸਾਰੇ ਜਿਹੜੇ ਆਪਣੇ ਹਲਕੇ ਦੀ, ਉਹ 18 ਮੈਂਬਰ ਨੇ, 1 ਕਰੋੜ ਰੁਪਈਆ ਨਾਲ ਦੀ ਨਾਲ ਨੂੰ ਜਿਤਾਇਓ ਤੇ ਇਹਨੂੰ ਇਹਦੇ ਹਿੱਸੇ ਦੇ ਦਾਂਗੇ, ਜਿੱਥੇ ਮਰਜ਼ੀ ਲਵਾ ਲਿਓ। ਜ਼ਿਲ੍ਹਾ ਪਰਿਸ਼ਦ ਦੇ 400 ਕਰੋੜ ਦਾ ਬਜਟ ਹੁੰਦਾ ਜੀ, ਆਪਦਾ ਹਿੱਸਾ ਲਵਾਂਗੇ। ਜੇ ਪ੍ਰਮਾਤਮਾ ਨੇ ਚਾਹਿਆ ਤਾਂ ਮਿਹਨਤ ਕਰਾਂਗੇ, ਇੱਕ ਅੱਧੀ ਚੀਜ਼ ਉੱਪਰ ਇੱਕ ਪੌੜੀ ਹੋਰ ਵੀ ਲੈ ਟਿਕਾਂਗੇ, ਗੱਦੀ ਇੱਕ ਹੋਰ ਵੀ ਪਈ ਆ, ਮਿਹਨਤ ਕਰ ਲਾਂਗੇ। ਤੇ ਇਹੀ ਬੇਨਤੀ ਹੈ ਵੀ ਵੱਧ ਤੋਂ ਵੱਧ ਵੋਟਾਂ ਪਾਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।